ਹਾਂਜੀ
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਮੇਰਾ ਸਾਰਚੂਰ ਹੈ ਜੀ।
ਹਾਂਜੀ।
ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਜਹਾਜ਼ਾਂ 'ਤੇ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ। ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ।
ਹਾਂ,
ਆਪਾਂ ਅੱਜ ਆਪਣਾ ਸ਼ੌਂਕ ਪੂਰਾ ਕਰਦੇ ਆ।
ਅੱਜ ਕਿਵੇਂ ਦਾ ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਵਿਲੱਖਣ?
ਬਹੁਤ ਵਧੀਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਹਾਂ ਹਾਂਜੀ, ਠੀਕ।
ਤੇ ਹਾਂਜੀ, ਅੱਜ ਨਾਲੇ ਪਿੰਡ ਛੀਨਾ ਛੀਨਾ ਕਰਮ ਸਿੰਘ ਛੀਨਾ ਆਏ ਆ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਰਾਜੇ ਰਾ- ਰਾਜੇ ਮਹਾਰਾਜੇ ਰੀਤ ਸੀਗੀ, ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜੇ ਚੱਲਦੀ ਆ ਰਹੀ ਆ। ਇਹ ਹੁਣ ਤੱਕ ਉਹੀ ਚੱਲਦਾ, ਅ, ਹੁਣ ਹੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ ਜੀ।
ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਸੀ, ਪਰ ਅੱਜ ਫੇਰ ਤੁਸੀਂ ਸੁਰਜੀਤ ਕੀਤੀ।
ਲੇਕਿਨ ਲੇਕਿਨ ਇਹ ਇਹ ਸਾਡੀ ਆਪਣੀ ਰੀਤ ਸੀ ਇਹ, ਬਿਲਕੁਲ ਜੀ, ਇਹ ਰੀਤ ਸੀ ਇਸ ਚੀਜ਼ ਦੀ ਤੇ ਇਹ ਰੀਤ ਪੂਰੀ ਕੀਤੀ ਹੈ ਜੀ।
ਤੁਹਾਡਾ ਕੀ ਲੱਗਦਾ ਸਤਨਾਮ?
ਹਾਂਜੀ, ਮੇਰਾ ਇਹ ਆਪਣੇ ਅ, ਨਹੀਂ ਨਹੀਂ, ਮੇਰਾ ਸਾਲੇ ਦਾ ਬੇਟਾ ਜੀ ਮੇਰੇ।
ਓਕੇ, ਜਾਓਗੇ?
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਬਟਾ।
ਹਾਂਜੀ
ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਵੀ ਐਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ,
ਤੇ ਬੜੀ ਖੁਸ਼ੀ ਹੋਈ ਹੈ ਜੀ ਜਿਹੜਾ ਆਪਣਾ ਹੀ ਪੁਰਾ- ਪੁਰਾ- ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ।
ਇਹ ਰਾਜੇ ਮਹਾਰਾਜਾ ਤੋਂ ਚੱਲਦਾ ਆ
ਇਹ ਸਾਡਾ ਮਹਾਰਾਜਿਆਂ ਤੋਂ ਸਾਂਸੀ ਬਰਾਦਰੀ ਤੋਂ।
ਇਹ ਰਾਜੇ ਮਹਾ ਨਹੀਂ ਨਹੀਂ, ਰਾਜੇ ਮਹਾਰਾਜਾ
ਘੱਟ।
ਰਾਜ ਕੁਮਾਰ ਜੀ, ਪਿੰਡ ਸਾਰਚੂਰ।
ਹਾਂਜੀ ਹਾਂਜੀ
ਮੇਰੇ ਬੇਟੇ ਦਾ ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਮੈਂ ਪੂਰਾ ਵੀ ਹਾਥੀਆਂ ਤੇ ਤੇ ਊਠਾਂ ਦੇ ਬਰਾਤ ਸਾਡੇ।
ਹਾਂਜੀ। ਬੇਟੇ ਦਾ ਕੀ ਨਾਮ ਆ?
ਹਾਂਜੀ, ਇਹ ਬੇਟੇ ਦਾ ਸਤਨਾਮ ਸਿੰਘ।
ਬੇਟੇ ਦਾ ਕੀ ਨਾਮ ਆ? ਹਾਂਜੀ,
ਹਾਂਜੀ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੇਰਾ ਸਾਰਚੂਰ ਹੈ ਜੀ।
ਜਾਓਗੇ ਅੱਜ ਊਠਾਂ ਤੇ?
ਬਹੁਤ ਬਹੁਤ ਵਧੀਆ, ਮੈਨੂੰ ਅੱਜ ਖੁਸ਼ੀ ਹੈ, ਮੈਂ ਆਪਣੀ ਬਰਾਤ ਊਠਾਂ ਤੇ ਲੈ ਕੇ ਆਇਆ। ਪਹਿਲਾਂ ਗੱਡੀਆਂ ਚੱਲਦੀਆਂ ਰਹੀਆਂ, ਪਹਿਲਾਂ ਸਾਡਾ ਰਿਵਾਜ ਹੀ ਪਹਿਲਾਂ ਚੱਲਦਾ ਰਿਹਾ ਜੀ। ਮਹਾਰਾਜ ਮਹਾਰਾਜ ਜੀ ਸਿੰਘ ਦੇ, ਠੀਕ ਹੈ ਜੀ, ਆਉਂਦੇ ਰਹੇ ਆ ਜੀ।
ਹਾਂ
ਪਹਿਲਾਂ ਗੱਡੀਆਂ ਚੱਲ ਪਈਆਂ ਹੁਣ ਜੀ, ਹੁਣ ਆਪਾਂ ਫੇਰ ਆਪਣਾ ਪੁਰਾਣਾ ਰਿਵਾਜ ਊਠਾਂ ਤੇ
ਹਾਂ,
ਉਸ ਟਾਈਮ ਤਾਂ ਹੈ ਨਹੀਂ ਸੀ, ਅ,
ਹਾਥੀਆਂ ਤੇ ਆਏ ਆ ਜੀ।
ਠੀਕ ਹੈ।
ਗੱਡੀਆਂ ਨਹੀਂ ਸੀ ਹੈਗੀਆਂ ਜਦੋਂ ਰਾਜੇ ਰਾਜੇ ਮਹਾਰਾਜਾ।
ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ।
Subscribe to One India channel and never miss an update.